ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਭਾਵਨਾਤਮਕ ਜਿਹੀ ਕਹਾਣੀ ਲੈ ਕੇ। ਇਹ ਚੰਦਰੀ ਲੋਹੜੀ, ਕਿਸੇ ਆਪਣੇ ਦਾ ਦਰਦ। ਅੱਜ ਪੂਰੇ 2 ਸਾਲ ਬਾਅਦ ਪਰਮ ਦੀ ਮਾਂ ਲੋਹੜੀ ਲੈ ਕੇ ਆਈ। ਅੱਜ ਮਾਂ ਨੂੰ ਆਈ ਦੇਖ ਕੇ ਕੋਈ ਚਾਅ ਨਹੀਂ ਸੀ ਚੜ੍ਹਿਆ। ਮਾਂ ਨੇ ਲਿਫਾਫਾ ਫੜਾਉਂਦੀ ਨੇ ਕਿਹਾ, ਲੈ ਪੁੱਤ ਲੋਹੜੀ, ਅੱਜ ਮੈਂ ਆਪ ਆਈ ਹਾਂ। ਇਹ ਸੁਣਦੇ ਹੀ ਪਰਮ ਅਤੀਤ 'ਚ ਖੋ ਗਈ। ਉਹਨੂੰ ਅੱਜ ਵੀ ਯਾਦ ਸੀ ਉਹ ਦਿਨ, ਇੰਨੀ ਠੰਡ ਸੀ ਤੇ ਧੁੰਦ ਵੀ ਬਹੁਤ ਪੈ ਰਹੀ ਸੀ। ਤਕਰੀਬਨ ਸਵੇਰੇ 8 ਹੀ ਦਰਵਾਜ਼ੇ ਘੰਟੀ ਵੱਜੀ। ਉਹਨੇ ਠੁਰ-ਠੁਰ ਕਰਦੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹਦੇ ਪਿਤਾ ਜੀ ਹੱਥ 'ਚ ਦੋ ਲਿਫਾਫੇ ਫੜੀ ਖੜ੍ਹੇ ਸੀ। ਉਹਨੂੰ ਦੇਖ ਉਹਨੂੰ ਵੀ ਚਾਅ ਚੜ੍ਹ ਗਿਆ। ਉਹਨੇ ਪਿਤਾ ਜੀ ਨੂੰ ਅੰਦਰ ਕਮਰੇ ਵਿੱਚ ਹੀਟਰ ਦੇ ਮੂਹਰੇ ਬਿਠਾ ਦਿੱਤਾ ਤੇ ਗਰਮ-ਗਰਮ ਕੌਫੀ ਬਣਾ ਕੇ ਦਿੱਤੀ। ਕੌਫੀ ਪੀਂਦਿਆਂ ਨੇ ਪਰਿਵਾਰ ਦਾ ਹਾਲ-ਚਾਲ ਪੁੱਛਿਆ। ਉਹਨੇ ਵੀ ਉਹਨਾਂ ਦਾ ਹਾਲ-ਚਾਲ ਪੁੱਛਦੀ ਨੇ ਇੰਨੀ ਸਾਝਰੇ ਆਉਣ ਦਾ ਕਾਰਨ ਪੁੱਛਿਆ। ਪਿਤਾ ਜੀ ਬੋਲੇ, ਪਤਾ ਨਹੀਂ ਕਿਉਂ ਕੱਲ੍ਹ ਤੋਂ ਬੇਚੈਨੀ ਜਿਹੀ ਲੱਗੀ ਹੋਈ ਸੀ ਕਿ ਤੈਨੂੰ ਮਿਲ ਆਵਾਂ। ਵੈਸੇ ਵੀ ਲੋਹੜੀ ਵੀ ਤਾਂ ਦੇਣ ਆਉਣਾ ਹੀ ਸੀ। ਰਿੰਕੂ ਮੇਰਾ ਭਰਾ ਨੂੰ ਕਿਹਾ ਜਾਂ ਆਵੀਂ ਤੇ ਉਹਨੇ ਜਵਾਬ ਦੇ ਦਿੱਤਾ, ਅਖੇ ਮੇਰੇ ਕੋਲੇ ਅਜੇ ਟਾਈਮ ਨਹੀਂ, ਉਹਨੂੰ ਹੀ ਕਹਿ ਦਿਓ ਕਿ ਆਪੇ ਆ ਕੇ ਲੈ ਜਾਊਗੀ। ਉਹਨੇ ਪਿਤਾ ਜੀ ਨੂੰ ਹੌਸਲਾ ਦਿੰਦੀ ਨੇ ਕਿਹਾ, ਅਖੇ ਚਲੋ ਕੋਈ ਗੱਲ ਨਹੀਂ, ਕੀ ਪਤਾ ਕੰਮ 'ਚ ਉਲਝਿਆ ਹੋਵੇ ਜੋ ਉਹਨੇ ਜਵਾਬ ਦੇ ਦਿੱਤਾ। ਸਗੋਂ ਬਹਾਨੇ ਨਾਲ ਹੀ ਸਹੀ, ਤੁਸੀਂ ਘੱਟੋ ਘੱਟ ਮੈਨੂੰ ਮਿਲਣ ਤਾਂ ਆ ਗਏ ਨਾ। ਇੰਨੇ ਨੂੰ ਉਹਦੇ ਸੱਸ ਤੇ ਸਹੁਰਾ ਵੀ ਗੁਰਦੁਆਰੇ ਤੋਂ ਵਾਪਸ ਆ ਗਏ ਤੇ ਪਿਤਾ ਜੀ ਨੂੰ ਬੇਰੁਖੀ ਜਿਹੇ ਨਾਲ ਹੀ ਮਿਲੇ, ਕਿਉਂਕਿ ਉਹ ਉਹਦੇ ਪੇਕਿਆਂ ਨੂੰ ਬਹੁਤਾ ਪਸੰਦ ਨਹੀਂ ਸੀ ਕਰਦੇ, ਜਾਂ ਕਹਿ ਲਓ ਵਿਆਹ ਵਿੱਚ ਦੇਣ ਲੈਣ ਮਨ ਮੁਤਾਬਕ ਨਹੀਂ ਸੀ ਹੋਇਆ, ਇਸ ਗੱਲ ਦੀ ਰੰਜਿਸ਼ ਸੀ। ਕੋਈ ਬਹੁਤਾ ਵਧੀਆ ਤਰੀਕੇ ਨਾਲ ਨਹੀਂ ਸੀ ਮਿਲਦੇ। ਫਿਰ ਵੀ ਉਹਦੇ ਪਿਤਾ ਜੀ ਉਹਦੇ ਕਰਕੇ ਆਉਂਦੇ ਸੀ, ਚਾਹੇ ਮਨ ਮਾਰ ਕੇ ਹੀ ਆਉਂਦੇ ਸੀ। ਉਹਨਾਂ ਤੋਂ ਉਲਟ ਪਰਮ ਦੇ ਮੰਮੀ ਸੀ, ਜਿਨ੍ਹਾਂ ਨੂੰ ਉਹਦੇ ਸਹੁਰਿਆਂ ਦਾ ਇੱਦਾਂ ਦਾ ਸਲੂਕ ਪਸੰਦ ਨਹੀਂ ਸੀ। ਇਸੇ ਕਰਕੇ ਉਹ ਉਹਦੇ ਘਰ ਆ ਕੇ ਰਾਜ਼ੀ ਨਹੀਂ ਸਨ ਹੁੰਦੇ। ਪਰਮ ਨੇ ਗੱਲ ਬਦਲਦੀ ਨੇ ਕਿਹਾ, ਆਖੇ ਠੰਡ 'ਚ ਆਏ ਨੇ ਨਾ, ਇਸ ਕਰਕੇ ਮੰਮੀ ਡੈਡੀ ਕਮਰੇ ਵਿੱਚ ਚਲੇ ਗਏ, ਨਹੀਂ ਤਾਂ ਤੁਹਾਡੇ ਕੋਲ ਜ਼ਰੂਰ ਬੈਠਦੇ। ਪਿਤਾ ਜੀ ਮੁਸਕਰਾ ਪਏ ਤੇ ਕਿਹਾ, ਰਹਿਣ ਦੇ ਪੁੱਤ, ਤੇਰੇ ਤੋਂ ਝੂਠ ਨਹੀਂ ਬੋਲ ਹੁੰਦਾ। ਪਰਮ ਬੋਲੀ, ਛੱਡੋ ਤੁਸੀਂ, ਤੁਹਾਨੂੰ ਮੈਂ ਤਾਂ ਖੁਸ਼ ਹੋ ਕੇ ਮਿਲਦੀ ਹਾਂ ਨਾ। ਮੈਨੂੰ ਪੁੱਛੋ ਕਿੰਨੀ ਉਡੀਕ ਹੁੰਦੀ ਆ ਕਿ ਕੋਈ ਤਾਂ ਪੇਕਿਓਂ ਆਊਗਾ ਤੇ ਮੈਨੂੰ ਮਿਲੂਗਾ। ਤੁਹਾਨੂੰ ਮੰਮੀ ਦੇ ਗਰਮ ਸੁਭਾਅ ਦਾ ਤਾਂ ਪਤਾ ਹੀ ਹੈ ਕਿ ਚਾਹੁੰਦੇ ਹੋਏ ਵੀ ਮੈਂ ਆ ਨਹੀਂ ਸਕਦੀ। ਕਈ ਵਾਰ ਤਾਂ ਬੜੀ ਖੋਹ ਪੈਂਦੀ ਹੈ ਕਿ ਤੁਹਾਨੂੰ ਤੇ ਮੰਮੀ ਦੇ ਘੁੱਟ ਕੇ ਸੀਨੇ ਲੱਗ ਜਾਵਾਂ। ਪਰ ਇੰਨਾ ਕਹਿ ਅੱਖਾਂ ਵਿੱਚੋਂ ਹੰਝੂ ਆ ਗਏ। ਉਹਨੂੰ ਰੋਂਦੀ ਦੇਖ ਪਿਓ ਵੀ ਉਦਾਸ ਹੋ ਗਿਆ। ਉਹਨੇ ਫਿਰ ਗੱਲ ਸੰਭਾਲਦੀ ਨੇ ਕਿਹਾ, ਇੱਕ ਤਾਂ ਠੰਡ ਨਾਲ ਅੱਖਾਂ ਵਿੱਚੋਂ, ਨੱਕ ਵਿੱਚੋਂ ਪਾਣੀ ਵਗ ਤੁਰਦਾ, ਤੁਸੀਂ ਵੀ ਠੰਡ ਨਾ ਲਵਾ ਲਿਓ।
ਅੱਗੇ ਤੋਂ ਇੰਨੀ ਠੰਡ 'ਚ ਆਉਣ ਦੀ ਲੋੜ ਨਹੀਂ, ਥੋੜ੍ਹੀ ਧੁੱਪ ਨਿਕਲਣ 'ਤੇ ਆਇਆ ਕਰੋ। ਵੈਸੇ ਵੀ ਮੰਮੀ ਨੂੰ ਮੇਰਾ ਸੁਨੇਹਾ ਦਿਓ, ਅਖੇ ਮੈਂ ਬਹੁਤ ਯਾਦ ਕਰਦੀ ਆਂ। ਉਹਨਾਂ ਦਾ ਜੀਅ ਨਹੀਂ ਕਰਦਾ ਮੈਨੂੰ ਮਿਲਣ ਨੂੰ? ਮੈਂ ਵੀ ਤਾਂ ਇੱਥੇ ਕੱਟ ਹੀ ਰਹੀ ਆਂ, ਕਿ ਮੇਰੇ ਲਈ ਆ ਨਹੀਂ ਸਕਦੇ? ਮੈਂ ਮਜਬੂਰ ਆਂ ਜੋ ਕਿ ਘਰਦਿਆਂ ਦੀ ਮਰਜ਼ੀ ਤੋਂ ਬਗੈਰ ਆ ਨਹੀਂ ਜਾ ਸਕਦੀ, ਉਹ ਤਾਂ ਕੋਈ ਮਜਬੂਰ ਨਹੀਂ ਨਾ। ਪਿਤਾ ਜੀ ਨੇ ਹੌਸਲਾ ਦਿੰਦਿਆਂ ਨੇ ਕਿਹਾ, ਕੋਈ ਨਾ, ਅਗਲੀ ਵਾਰ ਤੇਰੀ ਮਾਂ ਨੂੰ ਹੀ ਭੇਜੂੰਗਾ। ਉਹੀ ਆਏਗੀ ਤੇਰੀ ਲੋਹੜੀ ਦੇਣ, ਤੂੰ ਫਿਕਰ ਨਾ ਕਰ। ਅੱਛਾ ਪੁੱਤ, ਹੁਣ ਮੈਨੂੰ ਵੀ ਜਾਣ ਦੇ, ਅੱਜ ਦਿਨ ਤਾਂ ਨਿਕਲਦਾ ਲੱਗਦਾ ਨਹੀਂ, ਸਗੋਂ ਹੋਰ ਧੁੰਦ ਵਧਣ ਤੋਂ ਪਹਿਲਾਂ ਪਹਿਲਾਂ ਮੁੜ ਜਾਵਾਂ। ਦਿਲ ਤਾਂ ਬਿਲਕੁਲ ਵੀ ਨਹੀਂ ਸੀ ਕਰਦਾ ਇੰਨੀ ਠੰਡ 'ਚ ਪਿਓ ਨੂੰ ਭੇਜਣ ਦਾ, ਪਰ ਸਹੁਰਿਆਂ ਦਾ ਡਰ ਇੰਨਾ ਸੀ ਕਿ ਇੱਕ ਦਿਹਾੜੀ ਰੁਕਣ ਨੂੰ ਕਹਿਣ ਦੀ ਹਿੰਮਤ ਨਹੀਂ ਸੀ। ਭੇਜ ਤਾਂ ਦਿੱਤਾ ਪਿਓ ਨੂੰ, ਪਰ ਕਾਫ਼ੀ ਦੇਰ ਤੱਕ ਚਿੱਤ ਜਿਹਾ ਨਹੀਂ ਲੱਗਿਆ, ਟਿਕਾ ਨਹੀਂ ਸੀ ਆ ਰਿਹਾ। ਵਾਰ-ਵਾਰ ਫੋਨ ਮਿਲਾ ਰਹੀ ਸੀ, ਆਖੇ ਪਤਾ ਤਾਂ ਲੱਗੇ ਕਿ ਘਰ ਪਹੁੰਚ ਗਏ ਕਿ ਨਹੀਂ, ਪਰ ਫੋਨ ਦੀ ਘੰਟੀ ਬੋਲੀ ਜਾ ਰਹੀ ਸੀ। ਫਿਰ ਸੋਚਿਆ ਅਜੇ ਰਸਤੇ 'ਚ ਹੋਣਗੇ, ਸ਼ਾਇਦ ਇਸੇ ਕਰਕੇ ਫੋਨ ਨਹੀਂ ਚੱਕ ਰਹੇ। ਪਰਮ ਵੀ ਘਰ ਦੇ ਕੰਮਾਂ 'ਚ ਲੱਗ ਗਈ, ਪਰ ਚਿੱਤ ਕੰਮ 'ਚ ਨਹੀਂ ਸੀ ਲੱਗ ਰਿਹਾ। ਇੰਨੇ ਨੂੰ ਰਿੰਕੂ ਦਾ ਫੋਨ ਆਇਆ। ਪਰਮ ਨੇ ਭੱਜ ਕੇ ਫੋਨ ਚੁੱਕਿਆ। ਉਹਨੇ ਰੋਂਦੇ ਨੇ ਕਿਹਾ, ਪਰਮ, ਧੁੰਦ ਹੋਣ ਕਰਕੇ ਪਿਤਾ ਜੀ ਦਾ ਬਹੁਤ ਬੁਰਾ ਐਕਸੀਡੈਂਟ ਹੋ ਗਿਆ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੇ ਦਮ ਤੋੜ ਦਿੱਤਾ। ਉਹ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ। ਇੰਨਾ ਸੁਣ ਕੇ ਉਹ ਸੁੰਨ ਹੋ ਗਈ। ਪਰਮ, ਪਰਮ, ਮਾਂ ਦੀ ਆਵਾਜ਼ ਉਹਨੂੰ ਅਤੀਤ ਵਿੱਚੋਂ ਵਰਤਮਾਨ ਵਿੱਚ ਖਿੱਚ ਲੈ ਆਈ, ਪਰ ਅਜੇ ਵੀ ਉਹਦੇ ਕੰਨਾਂ 'ਚ ਪਿਓ ਦੀ ਹੀ ਆਵਾਜ਼ ਗੂੰਜ ਰਹੀ ਸੀ, ਅਗਲੀ ਵਾਰ ਤੇਰੀ ਮਾਂ ਨੂੰ ਹੀ ਭੇਜੂੰਗਾ, ਉਹੀ ਆਏਗੀ ਲੋਹੜੀ ਦੇਣ। ਮਾਂ ਕੋਲੋਂ ਲੋਹੜੀ ਲੈਂਦੀ ਭੁੱਬਾਂ ਮਾਰ ਕੇ ਰੋ ਪਈ ਤੇ ਕਹਿੰਦੀ ਰਹੀ, ਇਹ ਚੰਦਰੀ ਲੋਹੜੀ ਨੇ ਮੇਰਾ ਪਿਓ ਖੋਹ ਲਿਆ, ਇਹ ਕਾਹਦੀ ਲੋਹੜੀ ਮਾਂ।